ਉਹ ਸਰੂਪ ਦੁਨੀਆ ਨੂੰ ਦਿਖਾਉਣਾ ਮਾਂ ਜਿਹੜਾ ਦੁਨੀਆ ਨੇ ਅੱਜ ਤਾਈਂ ਦੇਖਿਆ ਹੀ ਨਹੀਂ। ਲੋਕ ਕਹਿੰਦੇ ਨਿਰੰਕਾਰ ਪਤਾ ਨਹੀਂ ਕਿਹੋ ਜਿਹਾ, ਕਿੱਥੇ ਰਹਿੰਦਾ, ਕੀ ਕਰਦਾ। ਇਹ ਮਹਾਰਾਜ ਨੇ ਮੂਲ ਮੰਤਰ ਦੇ ਵਿੱਚ ਅਕਾਲ ਪੁਰਖ ਦਾ ਸਰੂਪ ਹੈ, ਉਹਨੂੰ ਵਰਣਨ ਕਰਿਆ। ਹੁਣ ਇੱਥੇ ਗੁਰੂ ਜੀ ਕਹਿੰਦੇ ਜਿਹੜਾ ਗੁਰ ਕੀ ਮੂਰਤ, ਗੁਰੂ ਦਾ ਸਰੂਪ ਕੀ ਆ? ਗੁਰੂ ਤਾਂ ਸ਼ਬਦ ਰੂਪ ਹੈ। ਫਿਰ ਉਹ ਸ਼ਬਦ ਦੇ ਨਾਲ ਗੁਰੂ ਦੀ ਮੂਰਤੀ ਨੂੰ ਆਪਣੇ ਮਨ ਦੇ ਵਿੱਚ ਧਿਆਨ ਧਰ। ਫਿਰ ਕਹਿੰਦੇ ਗੁਰ ਕੈ ਸ਼ਬਦ ਮੰਤਰ ਮਨ ਮਾਨ। ਹੇ ਪਿਆਰੇ, ਗੁਰ ਕੈ ਸ਼ਬਦ, ਜਿਹੜਾ ਗੁਰੂ ਦਾ ਦਿੱਤਾ ਸ਼ਬਦ ਆ ਨਾ, ਇਹ ਮੰਤਰ ਹੈ ਮਨ ਨੂੰ ਮਨਾਉਣ ਵਾਲਾ। ਹੁਣ ਹੀ ਮਨ ਮੰਨਦਾ, ਮਨ ਨਹੀਂ ਕਾਬੂ ਆਉਂਦਾ, ਮਨ ਨੂੰ ਬਹੁਤ ਔਖਾ ਵਾ। ਜਿੰਨਾ ਚਿਰ ਬੰਦਾ ਗੁਰੂ ਦੇ ਸ਼ਰਨ 'ਚ ਨਹੀਂ ਆਉਂਦਾ, ਗੁਰੂ ਨੂੰ ਸਮਰਪਿਤ ਨਹੀਂ ਹੁੰਦਾ, ਓਨਾ ਚਿਰ ਜੀਵ ਕੋਈ ਹੈ ਮਨਮੁਖ ਹੈ। ਇਹਦਾ ਭਾਵ ਮਨ ਦੇ ਵੱਲੀ ਮੁੱਖ ਹੈ, ਜੋ ਮਨ ਕਹਿੰਦਾ ਮੰਨਣਾ, ਜੋ ਮਨ ਕਰਦਾ ਕਰਾਉਣਾ, ਮਨ ਦੇ ਨਾਲ ਚੱਲਣਾ। ਤੇ ਜਦੋਂ ਬੰਦਾ ਗੁਰੂ ਦੇ ਸ਼ਬਦ ਨਾਲ ਜੁੜ ਜਾਂਦਾ, ਫਿਰ ਉਹ ਕੀ, ਉਹਦੀ ਅਵਸਥਾ ਬਦਲਦੀ ਹੈ, ਕੀ ਬਣ ਜਾਂਦਾ ਹੈ? ਗੁਰਮੁਖ। ਉਹਦਾ ਮੁਖ ਗੁਰੂ ਵੱਲੀ ਹੈ, ਉਹ ਮਨ ਦੀ ਨਹੀਂ ਮੰਨਦਾ, ਗੁਰੂ ਦੀ ਮੰਨਦਾ। ਜਦੋਂ ਗੁਰੂ ਦੇ ਸ਼ਬਦ ਦੇ ਨਾਲ ਜੁੜ ਗਿਆ, ਫਿਰ ਇਹ ਮੰਤਰ ਮਨ ਨੂੰ ਮਨਾ ਲੈਂਦਾ। ਇਹ ਕੇਵਲ ਪਿਆਰਿਓ ਮਨ ਨੂੰ ਮਨਾਉਣ ਵਾਲਾ ਮੰਤਰ ਗੁਰਮੰਤਰ ਹੈ। ਇਹ ਪਾਤਸ਼ਾਹ ਕਹਿੰਦੇ ਗੁਰ ਕੈ ਸ਼ਬਦ ਮੰਤਰ ਮਨ ਮਾਨ। ਇਹ ਮੰਤਰ ਦੇ ਨਾਲ ਮਨ ਮੰਨਦਾ ਵਾ।